ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਹਰ ਰਿਸ਼ਤੇ ਦੀ ਇੱਕ ਅਹਿਮੀਅਤ ਹੁੰਦੀ ਆ, ਹਰ ਰਿਸ਼ਤੇ ਦੀ ਇੱਕ ਆਪਣੀ ਜਗ੍ਹਾ ਹੁੰਦੀ ਹੈ ਤੇ ਹਰ ਰਿਸ਼ਤੇ ਵਾਸਤੇ ਕੁਝ ਖਾਸ ਸ਼ਬਦ ਬਣੇ ਹੁੰਦੇ ਆ ਜਿਹੜੇ ਅਸੀਂ ਬੋਲਣੇ ਹੁੰਦੇ ਆ। ਜਿਵੇਂ ਪੁੱਤ ਨੂੰ ਪੁੱਤ ਕਹਿ ਕੇ ਬੁਲਾਇਆ ਜਾਂਦਾ, ਧੀ ਨੂੰ ਵੀ ਪੁੱਤਰ ਕਹਿ ਕੇ ਬੁਲਾਇਆ ਜਾਂਦਾ, ਪਰ ਪੁੱਤਰ ਨੂੰ ਧੀ ਕਹਿ ਕੇ ਨਹੀਂ ਬੁਲਾਇਆ ਜਾ ਸਕਦਾ। ਕਿ ਕਦੇ ਤੁਸੀਂ ਵੇਖਿਆ ਕਿ ਆਪਣੇ ਪੁੱਤ ਨੂੰ ਕੋਈ ਧੀ ਕਹਿ ਕੇ ਬੁਲਾਉਂਦਾ ਹੋਵੇ? ਨਹੀਂ ਵੇਖਿਆ ਹੋਵੇਗਾ। ਧੀ ਨੂੰ ਪੁੱਤਰ ਕਹਿੰਦੇ ਵੇਖੇ ਹੋਣਗੇ। ਕੁਝ ਸੁਲਝੇ ਹੋਏ ਲੋਕ ਆਪਣੀਆਂ ਨੂੰਹਾਂ ਨੂੰ ਵੀ ਪੁੱਤਰ ਕਹਿ ਕੇ ਬੁਲਾਉਂਦੇ ਨੇ, ਜਿਹਦੇ ਵਿੱਚ ਰਿਸ਼ਤੇ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੇ, ਉਹਨਾਂ ਰਿਸ਼ਤਿਆਂ 'ਚ ਹੋਰ ਜ਼ਿਆਦਾ ਮਿਠਾਸ ਆ ਜਾਂਦੀ ਜਦੋਂ ਇੱਕ ਸੱਸ ਸਹੁਰਾ ਆਪਣੀ ਨੂੰਹ ਨੂੰ ਵੀ ਪੁੱਤ ਕਹਿ ਕੇ ਬੁਲਾਉਂਦਾ, ਉਹ ਘਰ ਫਿਰ ਸਵਰਗ ਹੋ ਜਾਂਦੇ ਆ। ਪਰ ਜਿਹੜੀ ਗੱਲ ਅੱਜ ਮੈਂ ਕਹਿਣ ਜਾ ਰਹੀ ਹਾਂ ਨਾ, ਇੱਥੇ ਤੇ ਪੁੱਤ ਕਦੇ ਨਹੀਂ ਸੀ ਸੁਣਿਆ, ਪਰ ਹੁਣ ਸਾਨੂੰ ਸੁਣਨਾ ਪੈ ਰਿਹਾ ਆ, ਹੁਣ ਅਸੀਂ ਸੁਣ ਰਹੇ ਹਾਂ। ਪਤਾ ਨਹੀਂ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਜਾਂ ਅਸੀਂ ਐਡਵਾਂਸ ਹੋ ਰਹੇ ਹਾਂ, ਇਸ ਗੱਲ ਦੀ ਮੈਨੂੰ ਸਮਝ ਨਹੀਂ ਆਈ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ, ਪਤੀ ਪਤਨੀ ਇੱਕ ਦੂਜੇ ਨੂੰ ਪੁੱਤ ਕਹਿ ਕਹਿ ਕੇ ਬੁਲਾ ਰਹੇ ਆ। ਕੀ ਇੱਕ ਪਤਨੀ ਨੂੰ ਪੁੱਤ ਕਹਿ ਕੇ ਬੁਲਾਉਣਾ ਜਾਇਜ਼ ਆ? ਕੀ ਇੱਕ ਪਤਨੀ ਨੂੰ ਪੁੱਤ ਕਹਿਣਾ ਕਿੱਥੋਂ ਤੱਕ ਦੀ ਸਮਝਦਾਰੀ ਆ, ਜਾਂ ਪਤੀ ਨੂੰ ਪੁੱਤ ਕਹਿਣਾ ਕਿੱਥੋਂ ਤੱਕ ਦੀ ਸਮਝਦਾਰੀ ਆ? ਪੁੱਤ ਕੌਣ ਹੁੰਦਾ? ਮੇਰੇ ਖਿਆਲ ਮੁਤਾਬਕ ਤਾਂ ਅਸੀਂ ਬੱਚਿਆਂ ਨੂੰ ਪੁੱਤ ਕਹਿ ਸਕਦੇ ਹਾਂ, ਅਸੀਂ ਭਤੀਜੇ ਭਤੀਜੀਆਂ ਨੂੰ ਪੁੱਤ ਕਹਿ ਸਕਦੇ ਹਾਂ, ਦੋਹਤੇ ਦੋਹਤੀਆਂ ਨੂੰ ਪੁੱਤ ਕਹਿ ਸਕਦੇ ਹਾਂ। ਜਿੱਥੇ ਸਾਡਾ ਰੁਤਬਾ ਵੱਡਾ ਆ, ਜਿੱਥੇ ਅਸੀਂ ਮਾਂ-ਬਾਪ ਜਿਹੜੇ ਉਸ ਕੈਟਾਗਰੀ 'ਚ ਆਉਂਦੇ ਆ, ਚਾਚੇ ਆ, ਤਾਏ ਆ, ਮਾਮੇ ਆ, ਮਾਸੀਆਂ ਆ, ਫਿਰ ਅਸੀਂ ਬੱਚਿਆਂ ਨੂੰ ਪੁੱਤ ਕਹਿ ਸਕਦੇ ਹਾਂ। ਪਰ ਇਹ ਪੁੱਤ ਦਾ ਲਫ਼ਜ਼ ਦਾ ਅਰਥ ਕੀ ਹੁੰਦਾ ਆ? ਪੁੱਤ ਲਫ਼ਜ਼ ਦਾ ਅਰਥ ਇਹੀ ਹੁੰਦਾ ਨਾ ਕਿ ਤੁਸੀਂ ਸਾਡੇ ਬੱਚੇ ਹੋ, ਹੈ ਨਾ, ਅਸੀਂ ਵੱਡੀ ਜਗ੍ਹਾ 'ਤੇ ਹਾਂ ਅਤੇ ਅਸੀਂ ਤੁਹਾਨੂੰ ਪੁੱਤ ਕਹਿ ਕੇ ਬੁਲਾ ਰਹੇ ਹਾਂ। ਪਰ ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ? ਕਿ ਅਸੀਂ ਬੇੜਾ ਗਰਕ ਕਰ ਰਹੇ ਹਾਂ ਸਮਾਜ ਦਾ? ਕਿ ਸਾਨੂੰ ਲਫ਼ਜ਼ਾਂ ਦੇ ਅਰਥਾਂ ਦਾ ਹੀ ਨਹੀਂ ਪਤਾ, ਸਾਨੂੰ ਸ਼ਬਦਾਂ ਦੇ ਅਰਥਾਂ ਦਾ ਹੀ ਨਹੀਂ ਪਤਾ ਵੀ ਅਸੀਂ ਬੋਲ ਕੀ ਰਹੇ ਹਾਂ। ਤੁਸੀਂ ਵੀ ਅਕਸਰ ਇਹ ਗੱਲਾਂ ਜ਼ਰੂਰ ਵੇਖਦੇ ਹੋਵੋਗੇ, ਜ਼ਰੂਰ ਸੁਣਦੇ ਹੋਵੋਗੇ। ਮੇਰੇ ਸਾਹਮਣੇ ਵੀ ਇਹੋ ਜਿਹੀਆਂ ਬਹੁਤ ਗੱਲਾਂ ਆਈਆਂ, ਜਿਸ ਕਰਕੇ ਮੈਨੂੰ ਅੱਜ ਗੱਲ ਕਰਨੀ ਪਈ ਕਿ ਇੱਕ ਪਤਨੀ ਆਪਣੇ ਪਤੀ ਨੂੰ ਪੁੱਤ ਕਹਿ ਕੇ ਬੁਲਾ ਰਹੀ ਆ, ਇੱਕ ਪਤੀ ਆਪਣੀ ਪਤਨੀ ਨੂੰ ਪੁੱਤ ਕਹਿ ਕੇ ਬੁਲਾ ਰਿਹਾ ਆ, ਤਾਂ ਫਿਰ ਸਾਡੇ ਧੀਆਂ ਪੁੱਤਰ ਜਿਹੜੇ ਅਸੀਂ ਉਹਨਾਂ ਨੂੰ ਕੀ ਕਹਿ ਕੇ ਬੁਲਾਵਾਂਗੇ ਜੇ ਪਤਨੀ ਨੂੰ ਹੀ ਪੁੱਤ ਕਹਿਣਾ ਸ਼ੁਰੂ ਕਰ ਦਿੱਤਾ? ਇਹ ਚੋਚਲੇ ਮੋਚਲੇ ਜਿਹੜੇ ਆ ਨਾ, ਇਹ ਥੋੜ੍ਹੇ ਸਮੇਂ ਵਾਸਤੇ ਚੱਲਦੇ ਆ, ਬਾਅਦ ਵਿੱਚ ਨਹੀਂ। ਪਰ ਅਸੀਂ ਰਿਸ਼ਤਿਆਂ ਦਾ ਹੀ ਘਾਣ ਕਰੀ ਜਾ ਰਹੇ ਹਾਂ। ਸਾਨੂੰ ਰਿਸ਼ਤਿਆਂ ਦੀ ਅਹਿਮੀਅਤ ਦਾ ਹੀ ਨਹੀਂ ਪਤਾ, ਸਾਨੂੰ ਰਿਸ਼ਤਿਆਂ ਨੂੰ ਸੰਭਾਲਣ ਦਾ ਹੀ ਨਹੀਂ ਪਤਾ, ਰਿਸ਼ਤਿਆਂ ਨੂੰ ਬੁਲਾਉਣ ਦਾ ਹੀ ਨਹੀਂ ਪਤਾ ਕਿ ਅਸੀਂ ਰਿਸ਼ਤਿਆਂ ਨੂੰ ਕੀ ਕਹਿ ਰਹੇ ਹਾਂ। ਮੁੰਡਿਆਂ ਨੂੰ ਮੁੰਡਿਆਂ ਦੇ ਫੋਨ ਆਉਂਦੇ ਆ ਨਾ ਜਦੋਂ, ਚੰਗੇ ਭਲੇ ਲੋਕ, ਮੰਨ ਲਓ ਯਾਰ ਦੋਸਤ ਇੱਕ ਦੂਜੇ ਨੂੰ ਫੋਨ ਕਰਦੇ ਤੇ ਚੁੱਕ ਕੇ ਕਹਿ ਦੂਗਾ ਇੱਕ ਜਣਾ, ਹਾਂ ਡਾਰਲਿੰਗ, ਹਾਂ ਡਾਰਲੋ, ਹਾਂ ਜਾਨ। ਮੁੰਡੇ ਮੁੰਡਿਆਂ ਦੀ ਜਾਨ ਬਣੇ ਪਏ ਆ। ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ, ਕਿੱਧਰ ਨੂੰ ਜਾ ਰਹੀ ਸਾਡੀ ਪੀੜ੍ਹੀ? ਸਾਨੂੰ ਸੋਚਣ ਦੀ ਲੋੜ ਆ, ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ, ਉਹਨਾਂ ਨੂੰ ਰਿਸ਼ਤਿਆਂ ਦੇ ਅਰਥ ਦੱਸਣ ਦੀ ਲੋੜ ਆ ਕਿ ਇਹਨਾਂ ਰਿਸ਼ਤਿਆਂ ਦੇ ਕੀ ਅਰਥ ਆ ਤੇ ਇਹਨਾਂ ਸ਼ਬਦਾਂ ਦੇ ਕੀ ਅਰਥ ਆ। ਮੁੰਡੇ ਮੁੰਡਿਆਂ ਨੂੰ ਜਾਨ ਦੱਸੀ ਜਾ ਰਹੇ ਆ, ਮੁੰਡੇ ਮੁੰਡਿਆਂ ਨੂੰ ਡਾਰਲਿੰਗ ਦੱਸੀ ਜਾ ਰਹੇ ਆ, ਹੈਂ, ਤੇ ਘਰ ਵਾਲੀਆਂ ਨੂੰ ਪੁੱਤ ਕਹੀ ਜਾ ਰਹੇ ਆ। ਇਹਦਾ ਮਤਲਬ ਤੇ ਇਹੀ ਨਾ ਅਸੀਂ ਰਿਸ਼ਤਿਆਂ ਦੀ ਖਿਚੜੀ ਕਰ ਲਈ, ਅਸੀਂ ਖਿਚੜੀ ਬਣਾ ਲਈ ਰਿਸ਼ਤਿਆਂ ਦੀ। ਸਾਨੂੰ ਸਮਝ ਹੀ ਨਹੀਂ ਆ ਕਿ ਅਸੀਂ ਆਪਣੇ ਯਾਰਾਂ ਦੋਸਤਾਂ ਨੂੰ ਕਿਸ ਨਾਂ ਨਾਲ ਬੁਲਾਉਣਾ, ਅਸੀਂ ਆਪਣੇ ਘਰ ਦੇ ਮੈਂਬਰਾਂ ਨੂੰ ਕਿਸ ਤਰੀਕੇ ਨਾਲ ਬੁਲਾਉਣਾ। ਕੁੜੀਆਂ ਮੁੰਡਿਆਂ ਨੂੰ ਯਾਰ ਕਹੀ ਜਾਂਦੀਆਂ, ਮੁੰਡੇ ਕੁੜੀਆਂ ਨੂੰ ਯਾਰ ਕਹੀ ਜਾਂਦੇ, ਭੈਣ ਭਰਾ ਇੱਕ ਦੂਜੇ ਨੂੰ ਯਾਰ ਕਹੀ ਜਾਂਦੇ ਆ। ਇਹ ਸਾਡੇ ਰਿਸ਼ਤੇ ਤਾਰ-ਤਾਰ ਹੋ ਰਹੇ ਆ, ਸਾਡੇ ਰਿਸ਼ਤੇ ਖਰਾਬ ਹੋ ਰਹੇ ਆ। ਜੇ ਅਸੀਂ ਨਾ ਜਾਗੇ, ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਗੱਲਾਂ ਬਾਰੇ ਨਾ ਸਮਝਾਇਆ ਨਾ, ਤਾਂ ਉਹ ਦਿਨ ਦੂਰ ਨਹੀਂ। ਸਾਡੇ ਰਿਸ਼ਤੇ ਪਹਿਲਾਂ ਹੀ ਬਹੁਤ ਕਿਰਕਰੇ ਹੋ ਚੁੱਕੇ ਆ, ਸਾਡੇ ਰਿਸ਼ਤਿਆਂ ਦੇ ਘਾਣ ਹੋ ਚੁੱਕੇ ਆ। ਫਿਰ ਅਸੀਂ ਕਹਿੰਦੇ ਸਮਾਜ 'ਚ ਬੁਰਾਈਆਂ ਬਹੁਤ ਫੈਲ ਗਈਆਂ। ਪਰ ਅਸੀਂ ਆਪਣੇ ਘਰ ਵਿੱਚ ਆਪਣੇ ਬੱਚਿਆਂ ਨੂੰ ਰਿਸ਼ਤਿਆਂ ਦੇ ਮਤਲਬ ਤੇ ਸਮਝਾਈਏ। ਸਾਡੇ ਬੱਚੇ ਬਾਹਰੋਂ ਜੇ ਸਿੱਖ ਕੇ ਆ ਕੇ ਆਪਣੇ ਘਰ ਵਿੱਚ ਇਹੋ ਜਿਹੇ ਲਫ਼ਜ਼ ਵਰਤਦੇ ਆ ਨਾ, ਤਾਂ ਮਾਂ-ਬਾਪ ਨੂੰ ਤੁਰੰਤ ਫੈਸਲਾ ਲੈ ਲੈਣਾ ਚਾਹੀਦਾ ਕਿ ਸਾਡੇ ਬੱਚੇ ਕਿਹੜੀ ਕੈਟਾਗਰੀ 'ਚ ਸ਼ਾਮਲ ਹੋ ਰਹੇ ਆ, ਸਾਡੇ ਬੱਚੇ ਕਿੱਧਰ ਨੂੰ ਜਾ ਰਹੇ ਆ, ਸਾਡੇ ਮੁੰਡੇ ਨੇ ਭੈਣ ਨੂੰ ਯਾਰ ਕਹਿ ਕੇ ਕਿਉਂ ਬੋਲਿਆ, ਜਾਂ ਸਾਡੀ ਧੀ ਨੇ ਕੁੜੀ ਨਾਲ ਗੱਲ ਕਰਦਿਆਂ ਯਾਰ ਸ਼ਬਦ ਕਿਉਂ ਵਰਤਿਆ। ਕੀ ਇਹ ਯਾਰ ਸ਼ਬਦ ਕੁੜੀ ਦੇ ਮੂੰਹ 'ਚੋਂ ਸੁਣਨਾ ਜਿਹੜਾ ਇਹ ਚੰਗਾ ਲੱਗਦਾ ਆ? ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਪਰ ਇਹ ਰਿਸ਼ਤਿਆਂ ਨੂੰ ਅਸੀਂ ਜਿੰਨਾ ਵੀ ਖਰਾਬ ਕਰਦੇ ਜਾਵਾਂਗੇ, ਹੁੰਦੇ ਜਾਣੇ ਜੇ। ਫਿਰ ਜੋ ਜੋ ਅਸੀਂ ਬਾਹਰ ਸੁਣਦੇ ਆ, ਉਹ ਸਾਡੇ ਘਰਾਂ 'ਚ ਹੋਣ ਲੱਗ ਜਾਣਾ ਜੇ, ਤੇ ਹੋ ਵੀ ਰਿਹਾ ਆ। ਸੋ ਇਹਨਾਂ ਰਿਸ਼ਤਿਆਂ ਨੂੰ ਬਚਾ ਕੇ ਰੱਖਣ ਲਈ ਮਾਂ-ਬਾਪ ਨੂੰ ਅੱਖਾਂ ਦੋ ਨਹੀਂ ਚਾਰ ਕਰ ਲੈਣੀਆਂ ਚਾਹੀਦੀਆਂ। ਸਾਡੇ ਧੀਆਂ ਪੁੱਤ ਕਿਹੋ ਜਿਹੇ ਸ਼ਬਦ ਵਰਤਦੇ, ਅਸੀਂ ਆਪਣੇ ਕੰਮਾਂ ਵਿੱਚ ਬਿਜੀ ਨਾ ਰਹੀਏ ਕਿ ਬੱਚੇ ਸਾਡੇ ਕੀ ਕਰ ਰਹੇ ਸਾਨੂੰ ਪਤਾ ਨਾ ਹੋਵੇ। ਜੇ ਤੁਹਾਡੀ ਧੀ ਕੋਈ ਇਹੋ ਜਿਹਾ ਲਫ਼ਜ਼ ਵਰਤਦੀ ਆ ਤਾਂ ਉਹਨੂੰ ਉੱਥੇ ਟੋਕ ਕੇ ਪਿਆਰ ਨਾਲ ਸਮਝਾਓ ਕਿ ਧੀਏ, ਚੰਗੇ ਖਾਨਦਾਨ ਦੇ ਧੀਆਂ ਪੁੱਤ ਇਹੋ ਜਿਹੇ ਲਫ਼ਜ਼ ਨਹੀਂ ਵਰਤਦੇ ਹੁੰਦੇ। ਤੇ ਫਿਰ ਆਪਣੇ ਪੁੱਤਰ ਨੂੰ ਸਮਝਾਓ ਕਿ ਅਸੀਂ ਇਸ ਸੋਹਣੇ ਸਮਾਜ ਦੀ ਸਿਰਜਣਾ ਕਰੀਏ, ਅਸੀਂ ਇਸ ਸਮਾਜ 'ਚ ਰਹਿਣਾ, ਅਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹਾ ਸਮਾਜ ਦੇ ਕੇ ਜਾਣਾ, ਕਿਹੋ ਜਿਹੀ ਸੋਚ ਦੇ ਕੇ ਜਾਣੀ ਹੈ। ਜੇ ਅੱਜ ਅਸੀਂ ਨਾ ਵਰਜਿਆ ਤਾਂ ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਕਿਸੇ ਨੇ ਨਹੀਂ ਜੇ ਵਰਜਣਾ। ਫਿਰ ਜੋ ਘਾਣ ਹੋਣੇ ਆ ਨਾ, ਉਹ ਤੁਹਾਡੇ ਤੋਂ ਝੱਲੇ ਨਹੀਂ ਜੇ ਜਾਣੇ, ਤੁਹਾਡੇ ਤੋਂ ਵੇਖੇ ਨਹੀਂ ਜੇ ਜਾਣੇ। ਇਸ ਲਈ ਆਓ ਅੱਜ ਹੀ ਆਪਣੇ ਬੱਚਿਆਂ ਨੂੰ ਇਹ ਗੱਲਾਂ ਸਮਝਾਉਣੀਆਂ ਸ਼ੁਰੂ ਕਰੀਏ ਤੇ ਇੱਕ ਸੋਹਣੇ ਸਮਾਜ ਦੀ ਸਿਰਜਣਾ ਕਰੀਏ, ਜਿੱਥੇ ਅਸੀਂ ਬਹੁਤ ਸੋਹਣੀ ਜ਼ਿੰਦਗੀ ਗੁਜ਼ਾਰੀਏ ਤੇ ਇੱਕ ਚੰਗਾ ਜੀਵਨ ਜੀਏ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵਿਚਾਰ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਆਪਣੇ ਵਿਚਾਰ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ।